ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਖੁਸ਼ੀਆਂ ਵੰਡਣ ਨਾਲ ਵੱਧਦੀਆਂ ਤੇ ਦੁੱਖ ਵੰਡਣ ਨਾਲ ਘਟਦਾ। ਵੈਸੇ ਇੱਕ ਗੱਲ ਵੱਲੋਂ ਤਾਂ ਠੀਕ ਹੀ ਆ ਕਿ ਜਦੋਂ ਦਿਮਾਗ 'ਚ ਕੋਈ ਗੱਲ ਘਰ ਕੀਤੀ ਹੋਵੇ, ਮਤਲਬ ਕੋਈ ਪਰੇਸ਼ਾਨੀ ਹੋਵੇ, ਤੇ ਜਦੋਂ ਅਸੀਂ ਕਿਸੇ ਨਾਲ ਸ਼ੇਅਰ ਕਰ ਲੈਂਦੇ ਆ ਤਾਂ ਸਾਨੂੰ ਲੱਗਦਾ ਕਿ ਥੋੜ੍ਹੇ ਜਿਹੇ ਹਲਕੇ ਮਹਿਸੂਸ ਕੀਤਾ, ਦੂਜੇ ਦੀ ਐਨਰਜੀ ਸਾਨੂੰ ਮਿਲੀ। ਤੇ ਇਹ ਅਲੱਗ ਚੀਜ਼ ਆ ਕਿ ਐਨਰਜੀ ਕਿੱਦਾਂ ਦੀ ਮਿਲਦੀ ਆ, ਚੰਗੀ ਜਾਂ ਮਾੜੀ। ਪਰ ਹੁਣ ਜਿੱਥੇ ਪਰ ਹੈ ਉੱਥੇ ਤੁਹਾਨੂੰ ਪਤਾ ਹੀ ਹੈ। ਕਦੇ ਸੋਚਿਆ ਤੁਸੀਂ ਕਿ ਜਦੋਂ ਤੁਸੀਂ ਆਪਣੇ ਦੁੱਖ ਜਾਂ ਆਪਣੀ ਪਰੇਸ਼ਾਨੀ ਕਿਸੇ ਆਪਣੇ ਨਾਲ ਸ਼ੇਅਰ ਕਰਦੇ ਹੋ, ਕਦੇ ਉਹਦੇ ਚਿਹਰੇ ਦੇ ਹਾਵ ਭਾਵ ਨੋਟ ਕਰਨ ਦੀ ਕੋਸ਼ਿਸ਼ ਕਰਿਆ? ਆਂਢ ਗੁਆਂਢ ਕੋਈ ਤੁਹਾਡਾ ਨੋਨ ਹੈ, ਕੋਈ ਜਾਣ ਪਹਿਚਾਣ ਵਾਲਾ ਹੈ, ਉਸ ਨੂੰ ਤੁਸੀਂ ਆਪਣੀ ਇੱਕ ਪਰੇਸ਼ਾਨੀ ਦੱਸੋ। ਮੰਨ ਲਓ ਕਿ ਤੁਸੀਂ ਆਹ ਹੀ ਦੱਸ ਦਿੱਤਾ ਕਿ ਬੱਚੇ ਤਾਂ ਸੈੱਟ ਨੇ ਪਰ ਰਿਸ਼ਤਾ ਨਹੀਂ ਹੋ ਰਿਹਾ, ਇੰਨੀ ਕੁ ਗੱਲ ਕਹਿ ਦਿਓ। ਤੁਹਾਨੂੰ ਹਰ ਤੀਜੇ ਦਿਨ ਹੋਇਆ ਕਿਤੇ ਰਿਸ਼ਤਾ, ਕਿਤੇ ਹੋਇਆ ਰਿਸ਼ਤਾ, ਰਿਸ਼ਤਾ ਹੋਇਆ ਨਹੀਂ, ਮਤਲਬ ਕੀ ਕਿ ਉਹ ਤੁਹਾਡੇ ਜ਼ਖਮ ਨੂੰ ਹਰਾ ਰੱਖਣ 'ਚ ਕੋਈ ਕਸਰ ਨਹੀਂ ਛੱਡਦੇ। ਨੜਿੰਨਵੇਂ ਪਰਸੈਂਟ ਉਹ ਜਿਨ੍ਹਾਂ ਨੂੰ ਤੁਸੀਂ ਸਿੰਪਥੀ ਲੈਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਜ਼ਖਮ ਤੇ ਨੂੰ ਹਰਾ ਰੱਖਣ ਦੀ ਕੋਸ਼ਿਸ਼ ਕਰਨੀ। ਘਰ ਨਹੀਂ ਜੀ ਬਣ ਰਿਹਾ, ਘਰ ਨਹੀਂ ਬਣ ਰਿਹਾ, ਪਰੇਸ਼ਾਨੀ ਆ ਰਹੀ ਹੈ, ਲੈ ਵਿਚਾਰੀ ਦਾ ਘਰ ਨਹੀਂ ਬਣ ਰਿਹਾ, ਘਰ ਨਹੀਂ ਬਣਿਆ ਹਜੇ ਤੱਕ, ਇਹਨੂੰ ਦੇਖੋ ਇਹਦਾ ਵਿਚਾਰੀ ਦਾ ਹਜੇ ਤੱਕ ਘਰ ਨਹੀਂ ਬਣਿਆ। ਮਤਲਬ ਇੱਕ ਤਰੀਕੇ ਦੇ ਨਾਲ ਤੁਹਾਨੂੰ ਡੀਮੋਟੀਵੇਟ, ਤੁਹਾਡੀ ਜਿਹੜੀ ਕਮੀ ਹੈ ਉਸਦੇ ਪ੍ਰਦਰਸ਼ਨੀ ਕਰਨ ਵਿੱਚ ਲੋਕ ਕੋਈ ਵੀ ਕਸਰ ਨਹੀਂ ਛੱਡਦੇ। ਸਭ ਨੂੰ ਪਤਾ, ਸਭ ਨੂੰ ਪਤਾ ਕਿ ਵਕਤ ਅਨੁਸਾਰ ਹਰ ਚੀਜ਼ ਹੋ ਜਾਣੀ ਆ, ਜੇ ਨਹੀਂ ਹੋ ਰਹੀ ਤਾਂ ਇਹਦੇ ਵਿੱਚ ਉਸ ਸਾਹਮਣੇ ਵਾਲੇ ਦਾ ਕੋਈ ਕਸੂਰ ਨਹੀਂ ਹੈ। ਹੁਣ ਮੰਨ ਲਓ ਕਿਸੇ ਦੀ ਬੇਟੀ ਦਾ ਜਾਂ ਕਿਸੇ ਦੇ ਬੇਟੇ ਦਾ ਰਿਸ਼ਤਾ ਨਹੀਂ ਹੋ ਰਿਹਾ, ਤਾਂ ਕਿਤੇ ਨਾ ਕਿਤੇ ਹੋ ਸਕਦਾ ਵਕਤ ਹੀ ਨਹੀਂ ਹੈ, ਟਾਈਮ ਹੀ ਨਹੀਂ ਚੱਲ ਰਿਹਾ, ਦਸ਼ਾ ਹੀ ਨਹੀਂ ਚੱਲ ਰਹੀ ਰਿਸ਼ਤੇ ਵਾਲੀ, ਹਨਾ? ਤਾਂ ਉਹ ਉਹ ਤੁਸੀਂ ਕਿੱਥੋਂ ਉਸਨੂੰ, ਜੇ ਕੁੜੀ ਹੈ ਤਾਂ ਧੱਕੇ ਨਾਲ ਕਿਤੇ ਬਿਠਾ ਦਾਂਗੇ, ਜੇ ਮੁੰਡਾ ਹੈ ਤਾਂ ਕਿਸੇ ਦੀ ਛੇਤੀ ਛੇਤੀ ਲੈ ਆਵਾਂਗੇ ਵੀ ਆਜੋ ਬਾਈ, ਲੋਕ ਗੱਲਾਂ ਕਰਦੇ ਆ, ਉਮਰ ਹੋ ਗਈ ਹੈ। ਉਮਰ ਨਾਲ ਤੇ ਲੋਕਾਂ ਦੀਆਂ ਗੱਲਾਂ ਦੇ ਨਾਲ ਸਿਰਫ ਸਾਨੂੰ ਤੇ ਸਾਡਾ ਮਨ ਅਸੰਤੁਸ਼ਟ ਰਹਿੰਦਾ ਏ, ਡਾਵਾਂ ਡੋਲ ਰਹਿੰਦਾ ਏ, ਪਰੇਸ਼ਾਨ ਰਹਿੰਦਾ ਏ। ਅਸੀਂ ਉਸ ਪਰੇਸ਼ਾਨੀ ਨੂੰ ਇੱਕ ਰੋਗ ਬਣਾ ਲੈਂਦੇ ਹਾਂ, ਆਪਣੀ ਨੀਂਦ ਉਡਾ ਲੈਂਦੇ ਹਾਂ, ਪਰ ਬਣਦਾ ਬਣਦਾ ਕੁਛ ਨਹੀਂ। ਜਿਹੜੀ ਚੀਜ਼ ਨੇ ਜਦੋਂ ਵਕਤ ਅਨੁਸਾਰ ਹੋਣਾ ਏ ਉਦੋਂ ਹੀ ਹੋਣਾ। ਬ੍ਰਹਿਸਪਤ ਲਗਨ ਚ ਆਏਗਾ, ਬ੍ਰਹਿਸਪਤ ਸੱਤਵੇਂ ਆਏਗਾ, ਸ਼ੁੱਕਰ ਚਾਰ ਆਏਗਾ, ਦੂਜੇ ਆਏਗਾ, ਸੱਤਵੇਂ ਆਏਗਾ, ਬਾਰ੍ਹਵੇਂ ਆਏਗਾ, ਤਾਂ ਰਿਸ਼ਤਾ ਹੋਊਗਾ। ਹੁਣ ਜੇ ਉਹ ਆਇਆ ਹੀ ਨਹੀਂ ਨਾ ਵਰਸ਼ ਕੁੰਡਲੀ ਚ ਨਾ ਗੋਚਰ ਚ, ਤਾਂ ਕਿੱਥੋਂ ਰਿਸ਼ਤਾ ਕਰ ਲਾਂਗੇ ਅਸੀਂ? ਕਿੱਥੋਂ ਅਸੀਂ ਜਲਦੀ ਜਲਦੀ ਦੂਜੇ ਨੂੰ ਸੈਟੀਸਫਾਈਡ ਕਰ ਲਏ, ਬਸ ਹੁਣ ਤਾਂ ਹੋ ਜੇ। ਬਹੁਤੇ ਲੋਕਾਂ ਦਾ ਇਹ ਹੁੰਦਾ ਹੈ, ਬਸ ਹੋਏ ਪਏ ਆ ਜੀ, ਲੋਕ ਟਿਕਣ ਨਹੀਂ ਦਿੰਦੇ, ਹੁਣ ਤਾਂ ਰਿਸ਼ਤਾ ਹੋ ਜਾਵੇ। ਅੱਛਾ, ਕੁਛ ਲੋਕ ਇਹੋ ਜਿਹੇ ਆ ਕਿਤੇ ਜਾਣਾ ਬੰਦ ਕਰ ਦਿੰਦੇ ਆ। ਅਸੀਂ ਤਾਂ ਜੀ ਜਾਂਦੇ ਨਹੀਂ ਕਿਤੇ, ਸਾਨੂੰ ਰਿਸ਼ਤੇਦਾਰ ਫਿਰ ਪੁੱਛਦੇ ਆ, ਵਾਰ-ਵਾਰ ਪੁੱਛਦੇ ਆ, ਜਵਾਬ ਦੇਣਾ ਔਖਾ। ਬਿਲਕੁਲ ਉਹ ਆਪਣੀ ਜਗ੍ਹਾ ਸਹੀ ਆ, ਉਹਨਾਂ ਨੂੰ ਜਵਾਬ ਦੇਣਾ ਔਖਾ ਲੱਗਦਾ ਹਨਾ। ਅੱਛਾ, ਹੈ ਵੀ ਔਖਾ ਜਵਾਬ ਦੇਣਾ, ਹੈ ਵੀ ਔਖਾ ਕੀ ਵਾਰ-ਵਾਰ ਇੱਕੋ ਹੀ ਗੱਲ ਨੂੰ ਤੁਸੀਂ ਕਰੀ ਜਾਓ, ਕਰੀਦੀ ਜਾਓ। ਜੇ ਤੁਸੀਂ ਚੰਗੇ ਭਲੇ ਹੋ, ਸਭ ਕੁਝ ਵਧੀਆ, ਤਾਂ ਫਿਰ ਲੋਕ ਤੁਹਾਡੇ ਕੋਲ ਬੈਠਦੇ ਆ, ਤੁਹਾਡੇ ਨਾਲ ਗੱਲਬਾਤ ਕਰਦੇ ਆ, ਕਮੀਆਂ ਲੱਭਣ ਦੀ ਕੋਸ਼ਿਸ਼ ਕਰਦੇ ਆ ਕਿ ਕਿੱਥੋਂ ਇਹ ਕਵੇ ਕਿ ਮੈਂ ਇੱਥੋਂ ਦੁਖੀ ਆ, ਤੇ ਉਹਦੇ ਲਈ ਫਿਰ ਫੜ ਕੇ ਮੱਥਾ ਜਾਂ ਫੜ ਕੇ ਮੂੰਹ ਉਹਦੇ ਕੋਲ ਬਹਿ ਜਾਓ, ਤੇ ਫਿਰ ਉਸਨੂੰ ਜਿੰਨਾ ਲਮਕਾਉਣ ਦੀ ਕੋਸ਼ਿਸ਼ ਕਰਦੇ ਆ, ਜਿੰਨਾ ਉਸਦੇ ਸੋਲਿਊਸ਼ਨ ਦੱਸਣ ਦੀ ਕੋਸ਼ਿਸ਼ ਕਰਦੇ ਆ। ਜਿਵੇਂ ਮੰਨ ਲਓ ਕਿ ਤੁਹਾਨੂੰ ਕੋਈ ਰੋਗ ਹੈ, ਇਹੋ ਜਿਹੇ ਇਹੋ ਜਿਹੇ ਡਾਕਟਰ ਦੱਸਣਗੇ, ਤੂੰ ਉੱਥੇ ਜਾਇਆ, ਤੂੰ ਇੱਥੇ ਜਾਇਆ, ਤੂੰ ਇੱਥੇ ਕਰ ਲਾ, ਤੂੰ ਆਹ ਕਰ ਲਾ, ਤੂੰ ਅੱਛਾ ਸਵੇਰੇ ਉੱਠ ਕੇ ਆਹ ਕਰ, ਦੁਪਹਿਰ ਨੂੰ ਆਹ ਕਰ, ਸ਼ਾਮ, ਪੂਰੀ ਤਰ੍ਹਾਂ ਨਾਲ ਤੁਹਾਨੂੰ ਉਸ ਦੇ ਜਿਹੜਾ ਰੋਗ ਹੈ ਉਹਦੇ ਤੇ ਇੱਕ ਲੇਖ ਲਿਖ ਕੇ ਦੇ ਦੇਣਗੇ। ਇਹ ਤਾਂ ਕੀ ਕਹਿਣਾ ਕਿ ਕੀ ਵੱਡੀ ਗੱਲ ਹੈ, ਕੁਛ ਨਹੀਂ ਹੋ ਜਾਣਾ ਠੀਕ। ਤੁਸੀਂ ਕੋਸ਼ਿਸ਼ ਕਰ ਰਹੇ ਹੋ ਕਿਉਂਕਿ ਤੁਸੀਂ ਸਮਝਦਾਰ ਹੋ। ਸਾਡੇ ਪ੍ਰਤੀ ਕੋਈ ਜ਼ਰੂਰਤ ਹੋਵੇ ਤਾਂ ਜ਼ਰੂਰ ਦੱਸਣਾ, ਤੇ ਸਾਨੂੰ ਕੁਛ ਨਵਾਂ ਲੱਗਿਆ ਤੇ ਅਸੀਂ ਤੁਹਾਨੂੰ ਭੇਜ ਦਾਂਗੇ, ਤੁਸੀਂ ਉਹ ਕਰਕੇ ਦੇਖ ਲਿਓ, ਨਵੀਂ ਟਰਾਈ। ਅਗਰ ਪਹਿਲਾਂ ਕਰ ਰਹੇ ਹੋ ਤਾਂ ਉਹਦੇ ਤੋਂ ਰਿਲੈਕਸ ਨਹੀਂ ਮਿਲ ਰਹੀ ਤਾਂ ਜੈਨੂਅਨ ਗੱਲ ਤਾਂ ਇਹ ਆ ਕਿ ਬੰਦਾ ਗਿਰਿਆ ਏ, ਬੰਦਾ ਬੈਠਾ ਏ, ਉਹਨੂੰ ਸਿੰਪਥੀ ਨਾਲ ਖੜੇ ਕਰੋ, ਗਲਵੱਕੜੀ ਪਾਓ, ਐਨਰਜੀ ਦਿਓ। ਇਹ ਥੋੜਾ ਅਗਲੇ ਨੂੰ ਧੱਕਾ ਮਾਰ ਕੇ ਸੁੱਟ ਦਿਓ ਸ਼ਬਦਾਂ ਨਾਲ, ਉੱਦਾਂ ਤੇ ਚੱਲ ਕਿਹਨੇ ਸੁੱਟਣਾ। ਮਤਲਬ ਇਹ ਸਾਡਾ ਸਮਾਜ ਹੈ, ਇਹ ਸਾਡਾ ਆਲਾ ਦੁਆਲਾ ਹੈ, ਇਹ ਸਾਡੇ ਸਾਡੇ ਆਂਢੀ ਗੁਆਂਢੀ ਨੇ ਜੀ। ਬਿਲਕੁਲ ਅਸੀਂ ਇੱਦਾਂ ਹੀ ਰਹਿੰਦੇ ਹਾਂ। ਇਹ ਸਾਡਾ ਜੋ ਸਾਡਾ ਮਾਹੌਲ ਹੈ ਇਹ ਇੱਦਾਂ ਦਾ। ਕੁਝ ਲੋਕ ਹੋਣਗੇ ਜਿਨ੍ਹਾਂ ਦਾ ਇੱਦਾਂ ਦਾ ਨਹੀਂ ਹੈ, ਪਰ ਬਹੁਤੇ ਲੋਕਾਂ ਦਾ ਹੀ ਹੈ। ਕਿਸੇ ਕਿਸੇ ਫੰਕਸ਼ਨ 'ਚ ਜਾਓ, ਕਿਸੇ ਧਾਰਮਿਕ ਸਥਾਨ 'ਤੇ ਜਾਓ, ਇੱਕੋ ਹੀ ਗੱਲ, ਇੱਕੋ ਹੀ ਗੱਲ, ਬਸ ਕਮੀ ਦੱਸੋ, ਆਪਣੀ ਪਰੇਸ਼ਾਨੀ ਦੱਸੋ ਤੇ ਉਸ 'ਤੇ ਚਰਚਾ ਕਰਾ। ਕੋਈ ਚੀਜ਼ ਹੋਈ ਹੈ, ਚਾਰ ਮੂੰਹ, ਚਾਰੇ ਜਾਣੇ, ਚਾਰ ਜਾਣਿਆਂ ਨੂੰ ਹੋਰ ਦੱਸ ਦੇਣਗੇ ਇਹਦੇ ਨਾਲ ਐਦਾਂ, ਉਹਦੇ ਨਾਲ ਐਦਾਂ, ਇਹਦੀ ਕੁੜੀ ਨਾਲ ਐਦਾਂ, ਇਹਦੇ ਮੁੰਡੇ ਨਾਲ ਐਦਾਂ, ਬਸ ਉਸ ਨੂੰ ਮਧਾਣੀ ਪਾ ਦੇਣੀ। ਤਾਂ ਕੀ ਲੋੜ ਹੈ ਆਪਣਾ ਝੱਗਾ ਚੱਕਣ, ਕੀ ਲੋੜ ਪਈ? ਆਪਣੇ ਆਈਡਲ ਆਪ ਬਣੋ, ਆਪਣੀਆਂ ਪ੍ਰੋਬਲਮ ਤੁਹਾਡੀਆਂ ਨੇ, ਤੁਹਾਡੀਆਂ ਉਸ ਪ੍ਰੋਬਲਮ ਨੂੰ ਤਮਾਸ਼ਾ ਨਾ ਬਣਨ ਦਿਓ, ਆਪ ਹੱਲ ਕਰਨ ਦੀ ਕੋਸ਼ਿਸ਼ ਕਰੋ। ਤੁਸੀਂ ਸਭ ਤੋਂ ਸਮਝਦਾਰ ਹੋ, ਦੂਸਰਾ ਤੁਹਾਡੀ ਪ੍ਰੋਬਲਮ ਦਾ ਹੱਲ ਨਹੀਂ ਕਰ ਸਕਦਾ, ਸਿਰਫ ਸੁਝਾਅ ਦੇ ਸਕਦਾ ਹੈ। ਉਸ ਸੁਝਾਅ ਤੇ ਚੱਲਣਾ ਜਾਂ ਨਾ ਚੱਲਣਾ ਵਕਤ ਤੇ ਤੁਹਾਡਾ ਸੁਭਾਅ ਤੇ ਤੁਹਾਡੀ ਉਸ ਅਨੁਸਾਰ ਸੋਚਣੀ ਤੇ ਨਿਰਭਰ ਕਰਦਾ ਹੈ। ਬਹੁਤ ਸਮਝਦਾਰ ਹੋ ਤੁਸੀਂ। ਆਪਾਂ ਗੱਲ ਕਰਾਂਗੇ ਅੱਜ ਅਠਾਈ ਜੂਨ ਵੀਹ ਸੌ ਚੌਵੀ ਦਿਨ ਸ਼ੁੱਕਰਵਾਰ ਦੀ। ਤਿਥੀ ਰਹੇਗੀ ਅੱਜ ਜੀ ਸੱਤਵੀਂ ਤਿਥੀ। ਅੱਜ ਸ਼ੁੱਕਰਵਾਰ ਵਾਲੇ ਦਿਨ ਚਾ ਸ਼ਾਮ ਨੂੰ ਚਾਰ ਵੱਜ ਕੇ ਤਕਰੀਬਨ ਅਠਾਈ ਮਿੰਟ ਤੱਕ ਸੱਤਵੀਂ ਤਿਥੀ ਦਾ ਪੱਖ ਰਹੇਗਾ। ਪੂਰਬ ਭਾਦਰਾਪਦ ਨਕਸ਼ਤਰ, ਗੁਰੂ ਦਾ ਨਕਸ਼ਤਰ ਸਵੇਰੇ ਦਸ ਵੱਜ ਕੇ ਗਿਆਰਾਂ ਮਿੰਟ ਤੇ, ਉਸ ਤੋਂ ਬਾਅਦ ਸ਼ਨੀ ਦਾ ਨਕਸ਼ਤਰ ਯਾਨੀ ਉੱਤਰਾ ਹੁਣ ਪੂਰਬ ਭਾਦਰਾਪਦ ਫਿਰ ਉੱਤਰਾ ਭਾਦਰਾਪਦ ਨਕਸ਼ਤਰ ਵਿੱਚ ਚੰਦਰਮਾ ਰਹਿਣਗੇ ਮੀਨ ਰਾਸ਼ੀ ਵਿੱਚ ਤੇ ਸ਼ੁੱਕਰ ਅੱਜ ਗੁਰੂ ਦੇ ਨਕਸ਼ਤਰ 'ਚ ਚਲੇ ਜਾਣਗੇ ਸਵੇਰੇ ਤੜਕੇ ਤੋਂ। ਸ਼ੁੱਕਰ ਪੁਨਰਵਸੂ ਨਕਸ਼ਤਰ 'ਚ, ਕਿਉਂਕਿ ਸ਼ੁੱਕਰ ਜੋ ਹੈ, ਗੁਰੂ ਜੋ ਹੈ ਉਹ ਸ਼ੁੱਕਰ ਦੇ ਘਰ 'ਚ ਹੈ ਤੇ ਸ਼ੁੱਕਰ ਜੋ ਹੈ ਉਹ ਮਿਥੁਨ ਰਾਸ਼ੀ ਵਿੱਚ ਯਾਨੀ ਬੁੱਧ ਦੇ ਘਰ 'ਚ ਹੈ। ਚਲੋ ਜਾਣਦੇ ਹਾਂ ਆਪਾਂ ਰਾਹੂ ਕਾਲ ਦਾ ਟਾਈਮ ਅੱਜ ਦੇ ਦਿਨ ਸ਼ੁੱਕਰਵਾਰ ਵਾਲੇ ਦਿਨ ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਰਹੇਗਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਤਾਂ ਮੇਸ਼ ਰਾਸ਼ੀ ਵਾਲਿਆਂ ਦੇ ਲਈ ਗ੍ਰਹਿਾਂ ਦੇ ਮੁਤਾਬਕ ਚੰਦਰ ਰਾਹੂ ਦਾ ਗ੍ਰਹਿਣ ਯੋਗ ਬਣਿਆ ਰਾਸ਼ੀ ਤੋਂ ਬਾਰ੍ਹਵੇਂ ਸਥਾਨ ਵਿੱਚ। ਮਨ ਪਰੇਸ਼ਾਨ, ਨਾ ਕੰਮਕਾਰ ਚੰਗਾ, ਨਾ ਮਨ ਚੰਗਾ, ਨਾ ਦਿਮਾਗ ਚੰਗਾ, ਆਲੇ ਦੁਆਲੇ ਵਾਧੂ ਖੱਜਲ ਖੁਆਰੀ, ਮਾਂ ਦੀ ਸਿਹਤ ਦੀ ਚਿੰਤਾ ਬੇਸ਼ੱਕ ਕਿਉਂ ਹੋ ਰਹੀ ਹੈ? ਕਿਉਂਕਿ ਬ੍ਰਹਸਪਤ ਦਾ ਨਕਸ਼ਤਰ ਦਸ ਗਿਆਰਾਂ ਵਜੇ ਤੱਕ ਹੈ, ਮੈਡੀਟੇਸ਼ਨ ਕਰਨੀ ਜ਼ਰੂਰੀ ਹੈ। ਉਸ ਤੋਂ ਬਾਅਦ ਸ਼ਨੀ ਦਾ ਨਕਸ਼ਤਰ, ਸ਼ਨੀ ਤੁਹਾਡੇ ਤੀਜੀ ਦ੍ਰਿਸ਼ਟੀ ਤੁਹਾਡੀ ਰਾਸ਼ੀ ਤੁਹਾਡੇ ਮੰਗਲ, ਤੁਹਾਡੇ ਲਗਨ ਦੇ ਮਾਲਕ ਮੰਗਲ ਤੇ ਪੈ ਰਹੀ ਹੈ, ਤਾਂ ਆਪਣੇ ਆਪ ਨੂੰ ਪੋਜ਼ਿਟਿਵ ਰੱਖਣ ਦੇ ਲਈ ਮੱਥੇ ਤੇ ਕੇਸਰ ਜ਼ਰੂਰ ਲਗਾਓ ਸਵੇਰ ਤੋਂ। ਟੌਰਸ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਇਨਕਮ ਲਈ ਚੰਗੇ ਆ ਸਿਤਾਰੇ, ਘਰ ਬਾਹਰ ਕੰਮਕਾਰ ਲਈ ਚੰਗੇ ਆ। ਕਿਸੇ ਤਰ੍ਹਾਂ ਦੀ ਕੋਈ ਡੀਲ ਕਰਨੀ ਹੈ ਤਾਂ ਥੋੜੀ ਬੇਵਕੂਫੀ ਕਰਨ ਤੋਂ ਬਚੋ, ਭੈਣ ਭਾਈ ਦੀ ਸਲਾਹ ਨਾਲ ਕਰੋ, ਬਲੈਸਿੰਗ ਅੱਛੀ ਰਹੇਗੀ। ਸ਼ੁੱਕਰ ਅੱਜ ਬ੍ਰਹਸਪਤ ਦੇ ਨਕਸ਼ਤਰ 'ਚ ਜਾਏਗਾ, ਲੀਵਰ ਦੀ ਪ੍ਰੋਬਲਮ ਥੋੜੀ ਤੰਗ ਕਰ ਸਕਦੀ ਹੈ, ਥੋੜਾ ਬਾਹਰੀ ਖਾਣੇ ਤੋਂ ਪਰਹੇਜ਼ ਰੱਖਣਾ ਜ਼ਰੂਰੀ। ਚੰਦਰ ਰਾਹੂ ਦੇ ਗ੍ਰਹਿਣ ਯੋਗ ਦੇ ਲਈ ਅੱਜ ਚਿੱਟੀਆਂ ਕਲੀਆਂ ਰਾਧਾ ਕ੍ਰਿਸ਼ਨ ਦੇ ਚੜਾ ਦਿਓ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਦਸਵੇਂ ਸਥਾਨ ਵਿੱਚ ਚੰਦਰ ਰਾਹੂ ਦਾ ਗ੍ਰਹਿਣ ਯੋਗ, ਵਾਹਨ ਦੁਆਰਾ ਚਲਾਨ ਕੱਟਿਆ ਜਾ ਸਕਦਾ ਹੈ, ਕੋਈ ਸਰਕਾਰੀ ਚਿੱਠੀ, ਸਰਕਾਰੀ ਨੋਟਿਸ ਮਿਲ ਸਕਦਾ ਹੈ, ਧਿਆਨ ਰੱਖੋ। ਜੋ ਵੀ ਜਿਸ ਤਰ੍ਹਾਂ ਨਾਲ ਤੁਸੀਂ ਆਪਣੇ ਘਰ ਵਿੱਚ ਕੋਈ ਕੈਮਰੇ ਜਾਂ ਕੁਛ ਐਨੀ ਚੀਜ਼ ਲਗਾਉਣ ਬਾਰੇ ਡਿਸਕਸ਼ਨ ਕਰ ਰਹੇ ਹੋ ਤਾਂ ਉਹ ਲਾ ਲੈਣੀ ਚਾਹੀਦੀ ਹੈ। ਸੂਰਜ, ਬੁੱਧ, ਸ਼ੁੱਕਰ ਬਹੁਤ ਅੱਛੇ ਸੰਬੰਧ ਬਣਵਾਏਗਾ ਤੁਹਾਡੇ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਲਈ ਕਿਸਮਤ ਸਥਾਨ ਵਿੱਚ ਚੰਦਰ ਰਾਹੂ ਦਾ ਗ੍ਰਹਿਣ ਯੋਗ, ਜਦੋਂ ਤੱਕ ਬ੍ਰਹਸਪਤ ਦਾ ਨਕਸ਼ਤਰ ਹੈ ਬਿਲਕੁਲ ਸ਼ੁਭ, ਚੰਗੇ ਕੰਮਾਂ ਵੱਲ ਧਿਆਨ ਤੇ ਕੰਮਕਾਰ ਚੰਗਾ ਚੱਲਣ ਵਾਲਾ ਹੈ। ਕਿਸਮਤ ਤੇ ਭਰੋਸਾ ਤਾਂ ਵਧੇਗਾ, ਵਾਧੂ ਮਾਨਸਿਕ ਥੋੜੀ ਬਹੁਤੀ ਖੱਜਲ ਖੁਆਰੀ ਰਹੇਗੀ, ਆਪਣੇ ਕੰਮਾਂ ਦੇ ਦਿੱਤੇ ਭੇਤ ਨੁਕਸਾਨ ਕਰਾਉਣਗੇ, ਵੈਸੇ ਤੁਸੀਂ ਭੇਤ ਦੋਗੇ ਨਹੀਂ। ਅੱਜ ਦੇ ਦਿਨ ਇੱਕ ਸਾਬਣ ਦੀ ਟਿੱਕੀ ਧਾਰਮਿਕ ਸਥਾਨ ਤੇ ਰੱਖ ਆਓ। ਲੀਓ ਸਿੰਘ ਰਾਸ਼ੀ ਵਾਲਿਆਂ ਦੇ ਸਿਤਾਰੇ ਦੇਖਿਆ ਜਾਵੇ ਤਾਂ ਸੂਰਜ, ਬੁੱਧ ਤੇ ਸ਼ੁੱਕਰ ਦੀ ਯੁਤੀ ਅੱਛੀ ਹੈ ਕਿਉਂਕਿ ਲਗਨ ਦਾ ਮਾਲਕ ਹੈ, ਪਰ ਚੰਦਰ ਰਾਹੂ ਅੱਜ ਅੱਠਵੇਂ ਸਥਾਨ ਵਿੱਚ ਰਹਿਣਗੇ ਰਾਸ਼ੀ ਤੋਂ, ਤਾਂ ਇਸ ਕਰਕੇ ਸੰਭਲ ਸੰਭਲ ਕੇ ਹੀ ਹਰ ਤਰ੍ਹਾਂ ਦੇ ਨਾਲ ਗੱਲਬਾਤ ਵੀ ਕਰਨੀ ਹੈ, ਕੰਮ ਵੀ ਕਰਨਾ ਹੈ, ਆਪਣੇ ਕੁਲੀਗ ਆਲੇ ਦੁਆਲੇ ਨੂੰ ਨਾਲ ਲੈ ਕੇ ਚੱਲਣਾ ਹੈ। ਯਾਤਰਾ ਜ਼ਰੂਰੀ ਨਾ ਹੋਵੇ ਤਾਂ ਥੋੜੀ ਟਾਲ ਹੀ ਦਿਓ। ਸਿੰਘ ਰਾਸ਼ੀ ਵਾਲਿਆਂ ਦੇ ਲਈ ਸ਼ਨੀ ਦਾ ਨਕਸ਼ਤਰ ਮਿੱਤਰ ਨਹੀਂ ਹੈ, ਬ੍ਰਹਸਪਤ ਵੀ ਤੁਹਾਡੇ ਜੋ ਦੇਖਿਆ ਜਾਵੇ ਤਾਂ ਅੱਠਵੇਂ ਖਾਨੇ ਦਾ ਮਾਲਕ ਹੀ ਹੈ, ਤਾਂ ਪਿਤਾ ਦਾ ਆਸ਼ੀਰਵਾਦ ਲੈ ਕੇ ਘਰ ਤੋਂ ਜਾਓ, ਤਾਂਬੇ ਦਾ ਪੈਸਾ ਹਮੇਸ਼ਾ ਆਪਣੇ ਕੋਲ ਰੱਖੋ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਲਈ ਧਨ ਆ ਜਾਏਗਾ, ਪੈਸਾ ਆ ਜਾਏਗਾ, ਮਨ ਮਨ ਥੋੜਾ ਜਿਹਾ ਬੇਚੈਨ, ਡਿਸੀਜਨ ਲੈਣ ਵਿੱਚ ਪ੍ਰੋਬਲਮ, ਕੋਈ ਪਰਿਵਾਰ ਨਾਲ ਕਿਤੇ ਜਾਈਏ ਕਿ ਨਾ ਜਾਈਏ, ਹਨਾ, ਤਾਂ ਇਸ ਕਰਕੇ ਥੋੜੀ ਜੀ ਕਨਫਿਊਜ਼ਨ ਰਹੋਗੇ, ਥੋੜੀ ਇਮੋਸ਼ਨਲ ਰਹੋਗੇ, ਪਰ ਪਤੀ ਪਤਨੀ ਦੇ ਸੰਬੰਧਾਂ ਵਿੱਚ ਮਧੁਰਤਾ ਥੋੜੀ ਬਹੁਤੀ ਨੋਕ ਝੋਕ ਤੋਂ ਬਾਅਦ ਬਣ ਜਾਏਗੀ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੇ ਲਈ ਗੱਲ ਕੀਤੀ ਜਾਵੇ ਤਾਂ ਤੁਲਾ ਰਾਸ਼ੀ ਵਾਲਿਆਂ ਲਈ ਚੰਦਰ ਰਾਹੂ ਛੇਵੇਂ ਸਥਾਨ ਵਿੱਚ, ਬ੍ਰਹਿਸਪਤ ਦਾ ਨਕਸ਼ਤਰ ਮਿੱਤਰ ਨਹੀਂ ਹੈ, ਸ਼ਨੀ ਦਾ ਨਕਸ਼ਤਰ ਮਿੱਤਰ ਹੈ। ਦੁਪਹਿਰ ਤੋਂ ਬਾਅਦ ਕੋਈ ਨਵੀਂ ਡੀਲ ਤੇ ਅੱਛੇ ਲੋਕਾਂ ਨਾਲ ਸੰਬੰਧ, ਉਹਨਾਂ ਦੇ ਘਰ ਆਉਣਾ ਜਾਣਾ ਜਾਂ ਕੋਈ ਨਵੀਂ ਜ਼ਿੰਮੇਵਾਰੀ ਪੈ ਸਕਦੀ ਹੈ ਜੋ ਤੁਸੀਂ ਬੜੇ ਸੌਖੇ ਤਰੀਕੇ ਨਾਲ ਨਿਭਾ ਲਓਗੇ। ਪਰ ਛੇਵੇਂ ਸਥਾਨ ਵਿੱਚ ਹੈ ਤਾਂ ਥੋੜਾ ਉਧਾਰ ਲੈਣ ਤੋਂ ਬਚੋ, ਕਰਜ਼ਾ ਵੱਧ ਸਕਦਾ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ ਸਿਤਾਰੇ ਵਿਆਹ ਸ਼ਾਦੀ ਕਰਨ ਵਾਲਿਆਂ ਲਈ ਬਿਲਕੁਲ ਚੰਗੇ ਚੱਲ ਰਿਹਾ, ਕੰਮਕਾਰ ਚੰਗਾ ਰਹੇਗਾ। ਮਨ ਦੀ ਖੁਸ਼ੀ ਦੇ ਲਈ ਅੱਗੇ ਵਧਣ ਲਈ ਮਨ ਦੀ ਖੁਸ਼ੀ ਲਈ ਬ੍ਰਹਿਸਪਤ ਨੂੰ ਸ਼ੁਭ ਕਰਨਾ ਹੈ ਤੇ ਚਨੇ ਦੀ ਦਾਲ ਤੁਸੀਂ ਥੋੜੀ ਜਿਹੀ ਲੈ ਕੇ ਚੌਲ ਪਾ ਕੇ ਜਲ ਪ੍ਰਵਾਹ ਕਰ ਦੇਣੀ, ਤਾਂ ਦਿਨ ਵਧੀਆ ਹੋ ਜਾਏਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ ਸਿਤਾਰੇ ਘਰੇਲੂ ਪਰੇਸ਼ਾਨੀਆਂ ਵਧਾਉਣ ਵਾਲੇ ਰਹਿਣਗੇ, ਮਾਤਾ ਦੀ ਸਿਹਤ ਥੋੜੀ ਖਰਾਬ ਕਰਨ ਵਾਲੇ ਰਹਿਣਗੇ, ਉਹਨਾਂ ਦੀ ਸਿਹਤ ਦੀ ਮੈਡੀਸਨ ਦਾ ਨਾ ਲੱਗਣਾ ਤੁਹਾਡੇ ਮਨ ਨੂੰ ਬੇਚੈਨ ਪਰੇਸ਼ਾਨ ਕਰੇਗਾ। ਤਾਂ ਕੀ ਕਰਨਾ ਧਨੂ ਰਾਸ਼ੀ ਵਾਲਿਆਂ ਨੇ? ਹਲਕਾ ਜਿਹਾ ਲੈਮਨ ਦਾ ਕਲਰ ਪਹਿਨਣਾ ਹੈ ਤੇ ਨਾਲ ਕੁੱਤੇ ਨੂੰ ਰੋਟੀ ਜ਼ਰੂਰ ਪਾਉਣੀ ਹੈ। ਕੈਪਰੀਕੌਨ ਮਕਰ ਰਾਸ਼ੀ ਵਾਲੇ ਸਿਤਾਰੇ ਮਕਰ ਰਾਸ਼ੀ ਵਾਲਿਆਂ ਦੇ ਨਕਸ਼ਤਰ ਮਿੱਤਰ ਹੈ ਜਾਂ ਮਿੱਤਰ ਨਹੀਂ ਹੈ। ਸ਼ਨੀ ਦਾ ਨਕਸ਼ਤਰ ਆਏਗਾ ਗਿਆਰਾਂ ਵਜੇ ਤੋਂ ਬਾਅਦ, ਤਾਂ ਤਕਰੀਬਨ ਵਿਉਂਤਬੰਦ ਤਰੀਕੇ ਨਾਲ ਕੀਤੇ ਕੰਮ, ਇੱਕ ਸੋਚਿਆ ਆ ਕਰਨਾ ਆ ਕਰਨਾ ਆ ਕਰਨਾ, ਤਾਂ ਉਹ ਕਰ ਲੈਣੇ ਚਾਹੀਦੇ ਆ। ਲੇਜ਼ੀਪਨ ਤੋਂ ਥੋੜਾ ਬਚਣਾ ਚਾਹੀਦਾ ਹੈ। ਅਧੂਰੇ ਮਨ ਨਾਲ ਕੀਤੇ ਕੰਮ ਜ਼ਿਆਦਾ ਚੰਗੀ ਸਕਸੈਸ ਨਹੀਂ ਦਿਵਾਉਣਗੇ ਤੇ ਕੰਮਾਂ ਕਾਰਾਂ 'ਚ ਅੜਚਣਾ ਪਵਾ ਦੇਣਗੇ। ਸੰਭਲ ਕੇ ਚਲੋ, ਵਾਈਟ ਰੰਗ ਪਹਿਨੋ। ਅਕਿਊਰਸ ਕੁੰਭ ਰਾਸ਼ੀ ਵਾਲੇ ਮੱਥੇ ਤੇ ਸਵੇਰ ਤੋਂ ਦੁੱਧ ਲਾਓ, ਬਾਣੀ 'ਚ ਮਿਠਾਸ ਰੱਖੋ। ਦੂਜੀ ਸਭ ਤੋਂ ਜ਼ਰੂਰੀ ਗੱਲ, ਜਿਹੜਾ ਤੁਸੀਂ ਸੋਚ ਰਹੇ ਸੀ ਕਿ ਕਿਤੋਂ ਪੈਸੇ ਦਾ ਪ੍ਰਬੰਧ ਨਹੀਂ ਹੋਣਾ ਜਾਂ ਪਰੇਸ਼ਾਨੀ ਵੱਧ ਸਕਦੀ ਹੈ, ਤਾਂ ਉਸ ਦਾ ਹੱਲ ਤੁਹਾਨੂੰ ਮਿਲ ਜਾਏਗਾ। ਚੰਦਰ ਰਾਹੂ ਗੁਰੂ ਦਾ ਨਕਸ਼ਤਰ ਤੇ ਉਸ ਤੋਂ ਬਾਅਦ ਸ਼ਨੀ ਦਾ ਨਕਸ਼ਤਰ, ਸ਼ਨੀ ਜੋ ਤੁਹਾਡੇ ਲਗਨ ਦਾ ਮਾਲਕ ਹੈ, ਸ਼ੁਭ ਫਲ ਦੇਵੇਗਾ। ਪਾਈਸਿਸ ਮੀਨ ਰਾਸ਼ੀ ਵਾਲਿਆਂ ਦੇ ਅੱਜ ਮਸਟਰਡ ਕਲਰ ਪਹਿਨਣਾ ਹੈ। ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਚਨੇ ਦੀ ਦਾਲ ਚੜਾ ਸਕਦੇ ਹੋ। ਗਿਆਰਾਂ ਵਜੇ ਤੋਂ ਬਾਅਦ ਸ਼ਨੀ ਦਾ ਨਕਸ਼ਤਰ ਚੱਲੇਗਾ। ਪ੍ਰਾਪਰਟੀ ਸੰਬੰਧੀ, ਪੈਟਰੋਲੀਅਮ ਸੰਬੰਧੀ, ਦੁਕਾਨਦਾਰੀ ਸੰਬੰਧੀ ਕੰਮ ਕਰਨ ਵਾਲਿਆਂ ਦੇ ਚੰਗਾ ਕੰਮ, ਬੁਟੀਕ ਦਾ ਕੰਮ ਵੀ ਬਿਲਕੁਲ ਅੱਛਾ, ਨਵੇਂ ਆਰਡਰ ਮਨ ਨੂੰ ਖੁਸ਼ੀ ਦੇਣਗੇ। ਜਿੱਦ ਕੇ ਅੜ ਕੇ ਕੋਈ ਕੰਮ ਨਾ ਕਰੋ, ਸਭ ਤੋਂ ਉੱਤੇ ਪ੍ਰੈਫਰ ਆਪਣੀ ਸਿਹਤ ਨੂੰ ਦਿਓ, ਤਾਂ ਹੀ ਦਿਨ ਵਧੀਆ ਜਾਏਗਾ। A C G astrology with logic ਵਿੱਚ ਆਪਾਂ ਤੁਹਾਨੂੰ ਦੱਸਿਆ ਗ੍ਰਹਿ ਗੋਚਰ ਨਕਸ਼ਤਰ ਮੁਤਾਬਕ ਕਿੱਦਾਂ ਆਪਾਂ ਗ੍ਰਹਿਾਂ ਨੂੰ ਸਮਝ ਕੇ ਉਸ ਅਨੁਸਾਰ ਚੱਲ ਕੇ ਨੁਕਸਾਨ ਤੋਂ ਬਚ ਸਕਦੇ ਹਾਂ। ਠੀਕ ਹੈ ਜੀ। ਵਾਸਤੂ ਮੁਤਾਬਕ ਵੀ ਆਪਾਂ ਤੁਹਾਨੂੰ ਦੱਸਦੇ ਰਹਿੰਦੇ ਹਾਂ ਕਿ ਹਰ ਚੀਜ਼ ਦਾ ਸਹੀ ਹੋਣਾ ਜ਼ਰੂਰੀ ਹੈ। ਮੌਸਮ ਸਹੀ ਹੋ ਗਿਆ ਹੈ, ਘਰ ਦੀਆਂ ਛੱਤਾਂ ਬਿਲਕੁਲ ਸਾਫ਼ ਰੱਖੋ। ਮੀਂਹ ਪਵੇ, ਲੋਹਾ ਪਿਆ ਹੋਵੇ, ਲੱਕੜ ਪਈ ਹੋਵੇ ਤਾਂ ਇਹਦੇ ਨਾਲ ਸ਼ਨੀ ਦਾ ਫਲ ਖਰਾਬ ਹੋ ਜਾਂਦਾ ਹੈ। ਤਾਂ ਘਰ ਦੀ ਛੱਤ ਤੇ ਕਦੇ ਵੀ ਲੱਕੜ ਤੇ ਲੋਹਾ ਖੁੱਲੇ 'ਚ, ਮਤਲਬ ਜਿਸ ਤੇ ਸਿੱਧੀ ਬਾਰਿਸ਼ ਪੈ ਰਹੀ, ਸ਼ਨੀ ਦੀ ਕਾਰਕ ਮੰਨੀ ਜਾਂਦੀ ਹੈ ਛੱਤ। ਅਗਰ ਲੱਕੜ ਜਾਂ ਲੋਹਾ ਜੰਗਾਲ ਲੱਗਿਆ ਉੱਤੇ ਪਿਆ ਹੋਏਗਾ ਤਾਂ ਪਰੇਸ਼ਾਨੀਆਂ ਦਿਮਾਗੀ ਵਧਣਗੀਆਂ, ਜੋੜਾਂ 'ਚ ਦਰਦ ਵੱਧ ਜਾਏਗਾ। ਜੰਗਾਲ ਲੋਹੇ ਨੂੰ ਲੱਗਣਾ ਹੈ ਤਾਂ ਛੱਤ ਨੂੰ, ਤਾਂ ਮਤਲਬ ਸ਼ਨੀ ਘਰ ਦਾ ਖਰਾਬ ਰਹੇਗਾ, ਬਜ਼ੁਰਗਾਂ ਦੀ ਸਿਹਤ ਤੇ ਜੋੜਾਂ 'ਚ ਦਰਦ ਵੱਧ ਜਾਏਗਾ। ਤਾਂ ਸ਼ਨੀ ਨੂੰ ਸ਼ੁਭ ਕਰਨ ਲਈ ਪਹਿਲਾਂ ਤਾਂ ਛੱਤ ਸਾਫ਼ ਕਰੋ ਬਿਲਕੁਲ, ਤੇ ਦੂਸਰਾ ਤੁਸੀਂ ਕੀ ਕਰਨਾ ਹੈ, ਸ਼ਨੀਵਾਰ ਵਾਲੇ ਦਿਨ ਥੋੜੇ ਜਿਹੇ ਮਾਂਹ ਲੈ ਕੇ ਜਲ ਪ੍ਰਵਾਹ ਕਰ ਸਕਦੇ ਹੋ, ਤਾਂ ਵੀ ਅੱਛਾ ਫਲ ਮਿਲ ਜਾਂਦਾ ਹੈ। ਸ਼ਨੀ ਦੀ ਸ਼ੁਭਤਾ ਸੋਹਣੀ ਸ਼ੁਰੂ ਹੋ ਜਾਂਦੀ ਹੈ, ਅੱਛੀ ਹੈ।
ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।